ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਾਰੇ ਹੀ ਪੰਜਾਬੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇ ਵਿੱਚ ਜੋ ਘਰ ਢੱਠਦਾ ਤੁਸੀਂ ਦੇਖ ਰਹੇ ਹੋ, ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਪ੍ਰਸ਼ਾਸਨ ਕਿਸੇ ਗਰੀਬ ਦੇ ਨਾਲ ਧੱਕਾ ਕਰ ਰਿਹਾ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ। ਇਹ ਹਰਦੀਪ ਸਿੰਘ ਦੀਪੇ ਦਾ ਘਰ ਹੈ, ਜੋ ਕਿ ਇੱਕ ਗਿਣਿਆ ਹੋਇਆ ਮੁਲਜ਼ਮ ਹੈ ਔਰ ਉਸ ਦੇ ਉੱਪਰ ਕਰੀਬ ਤੋਂ ਕਰੀਬ 11 ਮੁਕੱਦਮੇ ਦਰਜ ਹਨ, ਜਿਸ ਦੇ ਵਿੱਚੋਂ 6 ਦੀ ਉਸਨੇ ਸਜ਼ਾ ਕੱਟ ਲਈ ਹੋਈ ਹੈ ਔਰ ਇਹ ਉਸ ਦਾ ਘਰ ਇਲੀਗਲ ਪਾਇਆ ਗਿਆ ਹੈ, ਜਿਸ ਦੇ ਕਾਰਨ ਪ੍ਰਸ਼ਾਸਨ ਇਸ ਦੇ ਉੱਤੇ ਕਾਰਵਾਈ ਕਰ ਰਿਹਾ ਹੈ। ਸੋ ਅੱਜ ਕੱਲ੍ਹ ਹਰ ਬੰਦਾ ਹੀ ਜ਼ਿਆਦਾ ਪੈਸਾ ਕਮਾਉਣ ਦੀ ਦੌੜ ਦੇ ਵਿੱਚ ਕਿਤੇ ਨਾ ਕਿਤੇ ਇਨਸਾਨੀਅਤ ਅਤੇ ਰੱਬ ਨੂੰ ਬਹੁਤ ਦੂਰ ਛੱਡੀ ਜਾ ਰਿਹਾ ਹੈ। ਇਹੀ ਕਹਿਣਾ ਚਾਹਾਂਗਾ ਕਿ ਪੈਸਾ ਜੋ ਅਮੀਰੀ ਹੈ, ਅਸਲੀ ਅਮੀਰੀ ਪੈਸੇ ਨਾਲ ਨਹੀਂ, ਅਸਲੀ ਅਮੀਰੀ ਤੰਦਰੁਸਤੀ ਨਾਲ ਹੈ। ਅਤੇ ਜੇਕਰ ਤੁਹਾਡੇ ਬੱਚੇ ਜਾਂ ਤੁਹਾਡਾ ਪਰਿਵਾਰ ਤੁਹਾਡੇ ਕਹਿਣੇ ਵਿੱਚ ਹੈ ਜਾਂ ਨਸ਼ਿਆਂ ਤੋਂ ਦੂਰ ਹੈ, ਤਾਂ ਤੁਸੀਂ ਦੁਨੀਆ ਦੇ ਵਿੱਚ ਕਿਤੇ ਵੀ ਹੋ, ਕਿਸੇ ਵੀ ਹਾਲਾਤ ਦੇ ਵਿੱਚ ਹੋ, ਤੁਸੀਂ ਸਭ ਤੋਂ ਅਮੀਰ ਹੋ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਸ਼ੇੜੀ ਹੈ ਜਾਂ ਤੁਹਾਡੇ ਘਰ ਦੇ ਵਿੱਚ ਕਲੇਸ਼ ਰਹਿੰਦੀ ਹੈ, ਤਾਂ ਤੁਹਾਡੇ ਕੋਲ ਕਰੋੜਾਂ ਰੁਪਈਆ ਹੋਣ ਦੇ ਬਾਵਜੂਦ ਵੀ ਤੁਸੀਂ ਗਰੀਬੀ ਦੇ ਵਿੱਚ ਹੀ ਜੀ ਰਹੇ ਹੋ। ਇਸ ਲਈ ਪੈਸੇ ਦੇ ਪਿੱਛੇ ਭੱਜਣਾ ਜਾਂ ਪੈਸੇ ਦੇ ਪਿੱਛੇ ਗਲਤ ਕੰਮ ਕਰਨੇ ਛੱਡ ਕੇ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਰੀਏ, ਉਸਨੇ ਇਨਸਾਨੀ ਜੀਵਨ ਜੋ ਹੈ ਸਾਨੂੰ, ਉਹ ਸਿਰਫ ਪੈਸਾ ਕਮਾਉਣ ਕਰਕੇ ਹੀ ਨਹੀਂ ਦਿੱਤਾ। ਇਨਸਾਨੀ ਜੀਵਨ ਸਾਨੂੰ ਇਸ ਲਈ ਦਿੱਤਾ ਹੈ ਕਿ ਅਸੀਂ ਜੋ ਪਿਛਲੇ ਆਪਣੇ ਔਗਣ ਹੈ ਉਹਨਾਂ ਨੂੰ ਬਖਸ਼ਾਈਏ ਇੱਥੇ ਆ ਕੇ। ਪਰ ਅਸੀਂ ਉਸ ਜੋ ਵਾਹਿਗੁਰੂ ਦਾ ਅਸਲੀ ਸੰਦੇਸ਼ ਹੈ ਉਸ ਤੋਂ ਕਿਤੇ ਦੂਰ ਭਟਕ ਗਏ ਹਾਂ, ਉਸ ਨੂੰ ਅਸੀਂ ਕਿਤੇ ਦੂਰ ਛੱਡ ਦਿੱਤਾ ਹੈ। ਵਾਹਿਗੁਰੂ ਜੀ ਨੇ ਜੋ ਸਾਨੂੰ ਉਪਦੇਸ਼ ਦਿੱਤੇ ਨੇ ਗੁਰਬਾਣੀ ਦੇ ਵਿੱਚ, ਅਸੀਂ ਉਹਨਾਂ ਨੂੰ ਕਦੇ ਵੀ ਨਹੀਂ ਮੰਨ ਰਹੇ। ਅੱਜ ਪੰਜਾਬ ਦੇ ਵਿੱਚ 100% ਤੋਂ ਵੀ ਜ਼ਿਆਦਾ ਨਸ਼ੇ ਦਾ ਜ਼ੋਰ ਹੈ ਔਰ ਉਸ ਦੇ ਵਿੱਚ ਪ੍ਰਸ਼ਾਸਨ ਵੀ ਕੀ ਕਰ ਸਕਦਾ ਹੈ, ਕਿਉਂਕਿ ਲੋਕ ਖੁਦ ਇਸ ਨਸ਼ੇ ਨੂੰ ਜੋ ਹੈ ਬੜਾਵਾ ਦੇ ਰਹੇ ਨੇ ਤੇ ਇਲਜ਼ਾਮ ਹਮੇਸ਼ਾ ਹੀ ਸਰਕਾਰਾਂ ਦੇ ਉੱਪਰ ਲਗਾ ਰਹੇ ਨੇ।
ਨਸ਼ੇ ਦੀ ਪੈਦਾਵਾਰ ਕਿਉਂ ਵੱਧ ਰਹੀ ਹੈ? ਕਿਉਂਕਿ ਨਸ਼ੇ ਨੂੰ ਹੀ ਅਸੀਂ ਆਮ ਲੋਕਾਂ ਨੇ ਆਪਣਾ ਰੁਜ਼ਗਾਰ ਬਣਾ ਲਿਆ ਹੋਇਆ ਹੈ। ਜੋ ਨਸ਼ਾ ਕਰ ਰਿਹਾ ਹੈ, ਉਹ ਤਾਂ ਮਜਬੂਰ ਹੈ ਹੀ ਹੈ, ਪਰ ਜੋ ਲੋਕਾਂ ਨੇ ਨਸ਼ੇ ਨੂੰ ਆਪਣਾ ਰੁਜ਼ਗਾਰ ਬਣਾ ਲਿਆ, ਉਹਨਾਂ ਲਈ ਕੋਈ ਮਜਬੂਰੀ ਨਹੀਂ ਹੈ। ਉਹ ਜ਼ਿਆਦਾ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਜੋ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਔਰ ਉਸ ਦੇ ਲਈ ਉਹ ਕਈ ਘਰਾਂ ਨੂੰ ਬਰਬਾਦ ਕਰ ਰਹੇ ਨੇ। ਕਿਉਂਕਿ ਕੋਈ ਵੀ ਦੁਕਾਨਦਾਰ ਹੈ, ਕੋਈ ਵੀ ਬਿਜ਼ਨਸਮੈਨ ਹੈ, ਉਸਨੇ ਆਪਣੇ ਬਿਜ਼ਨਸ ਨੂੰ ਵਧਾਉਣ ਲਈ, ਆਪਣੇ ਕਾਰੋਬਾਰ ਨੂੰ ਵਧਾਉਣ ਲਈ ਆਪਣੇ ਕਸਟਮਰ ਜੋੜਨੇ ਹਨ। ਔਰ ਜੋ ਵੀ ਨਸ਼ੇ ਦੀ ਤਸਕਰੀ ਕਰ ਰਹੇ ਹਨ, ਉਹ ਇਸੇ ਤਰ੍ਹਾਂ ਹੀ ਕਰ ਰਹੇ ਹਨ ਕਿ ਉਹਨਾਂ ਨੇ ਆਪਣਾ ਜੋ ਨਸ਼ਾ ਹੈ ਉਹ ਵੇਚਣਾ ਹੈ ਔਰ ਉਹ ਜ਼ਿਆਦਾ ਤੋਂ ਜ਼ਿਆਦਾ ਮੁੰਡੇ ਕੁੜੀਆਂ ਨੂੰ ਇਸ ਦੇ ਵਿੱਚ ਫਸਾ ਰਹੇ ਹਨ ਤਾਂ ਕਿ ਉਹਨਾਂ ਨੂੰ ਜ਼ਿਆਦਾ ਪ੍ਰੋਫਿਟ ਹੋ ਸਕੇ। ਔਰ ਜੋ ਅੱਜ ਕੱਲ੍ਹ ਦੇ ਜਵਾਨ ਮੁੰਡੇ ਕੁੜੀਆਂ ਹਨ, ਅਟਰੈਕਸ਼ਨ ਦੀ ਉਮਰ ਹੁੰਦੀ ਹੈ 16, 12 ਤੋਂ 16, 18, 20 ਤੋਂ 22, 25, 30 ਤੱਕ, ਇਹ ਅਟਰੈਕਸ਼ਨ ਦੀ ਉਮਰ ਹੁੰਦੀ ਹੈ। ਇਸ ਦੇ ਵਿੱਚ ਜੋ ਜਵਾਨ ਮੁੰਡੇ ਕੁੜੀਆਂ ਹਨ, ਉਹ ਸਿਰਫ ਔਰ ਸਿਰਫ ਇੰਜੋਇਮੈਂਟ ਦੇ ਚੱਕਰ ਦੇ ਵਿੱਚ ਹੀ ਨਸ਼ਿਆਂ ਦੀ ਲਤ ਲਗਾ ਲੈਂਦੇ ਨੇ ਔਰ ਫਿਰ ਉਸ ਦੇ ਵਿੱਚ ਇੰਨਾ ਗਹਿਰਾ ਦਲਦਲ ਦੇ ਵਿੱਚ ਫਸ ਜਾਂਦੇ ਹਨ ਕਿ ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਉਸ ਨਸ਼ੇ ਦੀ ਪੂਰਤੀ ਕਰਨੀ ਪੈਂਦੀ ਹੈ। ਇਸ ਲਈ ਅਸੀਂ ਸਰਕਾਰਾਂ ਨੂੰ ਕੋਸਣ ਦੀ ਜਗ੍ਹਾ 'ਤੇ ਕਿਤੇ ਨਾ ਕਿਤੇ ਆਪਣੇ ਪੀੜ੍ਹੀ ਦੇ ਥੱਲੇ ਵੀ ਸੋਟਾ ਮਾਰ ਲਈਏ ਕਿ ਅਸੀਂ ਆਪਣੇ ਕਾਰੋਬਾਰ, ਜੋ ਕਿ ਸੱਚੇ ਸੁੱਚੇ ਕਾਰੋਬਾਰ ਸੀ ਪੰਜਾਬੀਆਂ ਦੇ, ਉਹਨਾਂ ਨੂੰ ਛੱਡ ਕੇ ਅਸੀਂ ਨਸ਼ੇ ਵਰਗੇ ਇੱਕ ਅਜਿਹੇ ਘਿਨਾਉਣੇ ਕਾਰੋਬਾਰ ਨੂੰ ਚੁਣ ਲਿਆ ਹੈ, ਜੋ ਕਿ ਸਾਡੀਆਂ ਖੁਦ ਦੀਆਂ ਜੜ੍ਹਾਂ ਤਾਂ ਗਾਲ ਹੀ ਰਿਹਾ ਹੈ, ਨਾਲ ਦੀ ਨਾਲ ਅਸੀਂ ਆਪਣੇ ਆਸ-ਪਾਸ, ਆਪਣੇ ਭੈਣ ਭਰਾ, ਆਪਣੇ ਹੀ ਰਿਸ਼ਤੇਦਾਰਾਂ ਦੀਆਂ ਵੀ ਜੜ੍ਹਾਂ ਗਾਲ ਰਹੇ ਹਾਂ। ਸੋ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਜਿੰਨੇ ਵੀ ਮੇਰੇ ਤੋਂ ਸਿਆਣੇ ਭੈਣ ਭਰਾ ਹਨ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸੋ ਕਿ ਜੋ ਗੱਲਾਂ ਮੈਂ ਕਰ ਰਿਹਾ ਹਾਂ, ਕੀ ਉਹ ਗੱਲਾਂ ਤੱਥਯੋਗ ਹਨ, ਤੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਵੀ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਵੀ ਇਹਨਾਂ ਗੱਲਾਂ ਤੋਂ ਜਾਣੂ ਹੋ ਸਕਣ। ਔਰ ਨਸ਼ੇ ਦਾ ਜੋ ਕਾਰੋਬਾਰ ਹੈ, ਉਹ ਇਸ ਵਕਤ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇ ਵਿੱਚ ਵੱਧ ਰਿਹਾ ਹੈ, ਪਰ ਉਹ ਨਸ਼ਾ ਤਸਕਰਾਂ ਨੂੰ ਇਹ ਪਤਾ ਨਹੀਂ ਹੈ ਕਿ ਇਹ ਉਹਨਾਂ ਦਾ ਜੋ ਸਮਾਂ ਹੈ, ਆਉਣ ਵਾਲਾ ਸਮਾਂ ਹੈ, ਉਸ ਨੂੰ ਬਹੁਤ ਜ਼ਿਆਦਾ ਭਿਆਨਕ ਕਰ ਰਿਹਾ ਹੈ।
ਕਿਉਂਕਿ ਆਏ ਤਾਂ ਆਪਾਂ ਇੱਥੇ ਆਪਣੀਆਂ ਭੁੱਲਾਂ ਬਖਸ਼ਾਉਣ ਹਾਂ। ਇਨਸਾਨੀ ਜਨਮ ਜੋ ਸਾਨੂੰ ਮਿਲਿਆ ਹੈ, ਉਹ ਜਨਮ ਸਿਰਫ ਪੈਸਾ ਕਮਾਉਣ ਦੇ ਲਈ ਨਹੀਂ, ਬਲਕਿ ਚੰਗੇ ਕਰਮ ਕਰਨ ਲਈ ਮਿਲਿਆ ਹੈ। ਔਰ ਚੰਗੇ ਕਰਮ, ਪੰਜਾਬੀਆਂ ਦੇ ਚੰਗੇ ਕਰਮ ਕੀ ਸਨ? ਕਿਸਾਨ ਭਰਾਵਾਂ ਦੇ ਲਈ ਇੱਕ ਗੱਲ ਕਹਿਣਾ ਚਾਹਾਂਗਾ ਕਿ ਕਿਸਾਨ ਵੀਰ ਵੀ ਜੋ ਹੈ ਨਸ਼ੇ ਤੋਂ ਵੀ ਜ਼ਿਆਦਾ ਹੁਣ ਪਬਲਿਕ ਨੂੰ ਮਾਰ ਰਹੇ ਹਨ। ਉਹ ਕਿਸ ਤਰ੍ਹਾਂ? ਕਿਉਂਕਿ ਅੱਜ ਜੇਕਰ ਅਸੀਂ ਇਕੱਲੀ ਮਿੱਟੀ, ਕੋਈ ਫਸਲ ਨਾ ਵਿੱਚ ਉਗਾਈਏ, ਇਕੱਲੀ ਮਿੱਟੀ ਨੂੰ ਹੀ ਜੇਕਰ ਕੋਈ ਇਨਸਾਨ ਆਪਣੀ ਮੂੰਹ ਦੇ ਵਿੱਚ ਰੱਖ ਲਏਗਾ, ਤਾਂ ਉਹ ਮਿੱਟੀ ਹੀ ਇੰਨੀ ਜ਼ਹਿਰੀਲੀ ਹੋ ਗਈ ਹੈ ਕਿ ਉਹ ਮਿੱਟੀ ਦੇ ਨਾਲ ਹੀ ਉਸ ਇਨਸਾਨ ਨੂੰ ਜਾਂ ਤਾਂ ਇਨਫੈਕਸ਼ਨ ਹੋ ਜਾਏਗੀ ਜਾਂ ਉਸ ਦੀ ਮੌਤ ਵੀ ਹੋ ਸਕਦੀ ਹੈ। ਕਿਉਂਕਿ ਅਸੀਂ ਫਸਲ ਤਾਂ ਬਾਅਦ 'ਚ ਬੀਜਦੇ ਹਾਂ, ਫਸਲ ਬੀਜਣ ਤੋਂ ਪਹਿਲਾਂ ਹੀ ਅਸੀਂ ਜ਼ਮੀਨ ਦੇ ਵਿੱਚ ਕਈ ਤਰ੍ਹਾਂ ਦੀਆਂ ਦਵਾਈਆਂ ਦਾ ਛਿੜਕਾਅ ਕਰ ਦਿੰਦੇ ਹਾਂ। ਸੋ ਪਹਿਲਾਂ ਜਦੋਂ 1970 ਜਾਂ 60 ਦੇ ਵਿੱਚ, 80 ਦੇ ਵਿੱਚ ਫਸਲਾਂ ਹੁੰਦੀਆਂ ਸੀ ਜਾਂ ਖੇਤੀਬਾੜੀ ਹੁੰਦੀ ਸੀ, ਉਦੋਂ ਇੱਕ ਕਿੱਲੇ ਦੇ ਵਿੱਚੋਂ ਵੱਧ ਤੋਂ ਵੱਧ ਵੀ ਕੋਈ 5-7 ਕੁਇੰਟਲ ਦੇ ਵਿੱਚ ਜੋ ਹੈ ਮਾਤਰਾ ਦੇ ਵਿੱਚ ਕਣਕ ਜਾਂ ਕੋਈ ਹੋਰ ਫਸਲ ਨਿਕਲਦੀ ਸੀ। ਪਰ ਅੱਜ ਅਸੀਂ ਇੱਕ ਕਿੱਲੇ ਦੇ ਵਿੱਚੋਂ 10-10, 15-15 ਜਾਂ 20 ਕੁਇੰਟਲ ਕੱਢ ਰਹੇ ਹਾਂ ਔਰ ਉਹ ਸਿਰਫ ਔਰ ਸਿਰਫ ਦਵਾਈਆਂ ਦੇ ਸਿਰ 'ਤੇ ਹੀ ਕੱਢ ਰਹੇ ਹਾਂ। ਔਰ ਇਹ ਵੀ ਨਸ਼ੇ ਦੀ ਹੀ ਭੁੱਖ ਹੈ ਆਪਣਾ, ਮਾਫ਼ ਕਰਨਾ, ਇਹ ਵੀ ਪੈਸੇ ਦੀ ਹੀ ਭੁੱਖ ਦੇ ਕਾਰਨ ਹੈ, ਕਿਉਂਕਿ ਅਸੀਂ ਸਿਰਫ ਤੇ ਸਿਰਫ ਪੈਸੇ ਨੂੰ ਮੁੱਖ ਰੱਖ ਲਿਆ ਹੈ। ਕਿਤੇ ਨਾ ਕਿਤੇ ਅਸੀਂ ਇਨਸਾਨੀਅਤ ਤੋਂ ਬਹੁਤ ਹੀ ਜ਼ਿਆਦਾ ਦੂਰ ਆ ਗਏ ਹਾਂ, ਜਦ ਕਿ ਸਾਨੂੰ ਪੈਸੇ ਤੋਂ ਦੂਰ ਹੋਣਾ ਚਾਹੀਦਾ ਹੈ ਤੇ ਇਨਸਾਨੀਅਤ ਦੇ ਨੇੜੇ ਹੋਣਾ ਚਾਹੀਦਾ ਹੈ। ਦੋ ਵੇਲੇ ਦੀ ਰੋਟੀ ਜੋ ਹੈ, ਉਹ ਪਰਮਾਤਮਾ ਅਕਾਲ ਪੁਰਖ ਨੂੰ ਫਿਕਰ ਹੈ ਸਾਡਾ, ਸਾਡਾ ਹੀ ਨਹੀਂ, ਉਹ ਹਰ ਇੱਕ ਜੀਵ ਜੰਤੂ ਜੋ ਵੀ ਉਸਨੇ ਉਪਾਏ ਨੇ ਜੀਅ ਜੰਤ, ਸਾਰਿਆਂ ਨੂੰ ਹੀ ਉਹ ਦੋ ਵੇਲੇ ਦੀ ਰੋਟੀ ਦਿੰਦਾ ਹੈ। ਤੇ ਅਸੀਂ ਤਾਂ ਫਿਰ ਹੱਥਾਂ ਪੈਰਾਂ ਵਾਲੇ ਇਨਸਾਨ ਹਾਂ, ਅਸੀਂ ਕੀ ਆਪਣੇ ਦੋ ਵੇਲੇ ਦੀ ਰੋਟੀ ਲਈ ਕਿੰਨੇ ਹੀ ਲੋਕਾਂ ਦਾ ਕਤਲ ਕਰ ਰਹੇ ਹਾਂ, ਕਿੰਨੇ ਲੋਕਾਂ ਦੇ ਘਰ ਉਜਾੜ ਰਹੇ ਹਾਂ ਔਰ ਆਪਣੇ ਭਾਗ ਜੋ ਸਾਡੇ ਕਰਮ ਹਨ, ਉਹਨਾਂ ਨੂੰ ਅਸੀਂ ਬਹੁਤ ਹੀ ਜ਼ਿਆਦਾ ਦੂਸ਼ਿਤ, ਗੰਦਾ ਕਰ ਰਹੇ ਹਾਂ। ਤੁਸੀਂ ਖੁਦ ਸੋਚੋ ਕਿ ਤੁਸੀਂ ਇਹੋ ਜਿਹੇ ਕਰਮ ਕਰਕੇ, ਇੰਨਾ ਪੈਸਾ ਕਮਾ ਕੇ, ਕੀ ਤੁਸੀਂ ਜਮਦੂਤਾਂ ਨੂੰ ਉਹ ਪੈਸਾ ਦੇ ਕੇ ਆਪਣੀ ਜਾਨ ਬਚਾ ਸਕਦੇ ਹੋ? ਕੀ ਤੁਸੀਂ ਉੱਪਰ ਜਦੋਂ ਤੁਹਾਡਾ, ਕਈ ਕਹਿੰਦੇ ਨੇ ਕਿ ਕਿਸ ਨੇ ਦੇਖਿਆ ਹੈ ਲੇਖਾ ਖਾਤਾ, ਕਿਹਨੇ ਦੇਖਿਆ ਹੈ, ਕੋਈ ਪੁੱਛਦਾ ਹੈ ਨਰਕ ਸਵਰਗ ਕਿਹਨੇ ਦੇਖਿਆ ਹੈ, ਤਾਂ ਭਾਈ ਪੰਜਾਬ ਦੇ ਵਿੱਚ ਵਸਦੇ ਲੋਕ ਇਸ ਗੱਲ ਤੋਂ ਬਹੁਤ ਹੀ ਚੰਗੀ ਤਰ੍ਹਾਂ ਜਾਣੂ ਹਨ ਕਿ ਜਿੰਨੇ ਵੀ ਬੁਰੇ ਕਰਮ ਕੀਤੇ ਹਨ, ਉਹਨੂੰ ਜਾਂ ਤਾਂ ਇੱਥੇ ਹੀ ਫਲ ਮਿਲਿਆ ਉਸਦਾ, ਔਰ ਜਾਂ ਉਸਨੂੰ ਉੱਪਰ ਜਾ ਕੇ ਵੀ ਇਹਦਾ ਜੋ ਹੈ ਲੇਖਾ ਖਾਤਾ ਦੇਣਾ ਪੈਂਦਾ ਹੈ।
ਕਿਉਂਕਿ ਇਹ ਗੱਲਾਂ ਗੁਰਬਾਣੀ ਦੇ ਵਿੱਚ ਹਨ। ਜੇ ਤੇ ਕੋਈ ਗੁਰਬਾਣੀ ਤੇ ਯਕੀਨ ਕਰਦਾ ਹੈ ਤਾਂ ਇਹਨਾਂ ਗੱਲਾਂ ਤੇ ਯਕੀਨ ਕਰਨਾ ਚਾਹੀਦਾ ਹੈ। ਜੇ ਕੋਈ ਗੁਰਬਾਣੀ ਦੇ ਵਿੱਚ ਯਕੀਨ ਨਹੀਂ ਕਰਦਾ ਤਾਂ ਉਸ ਨੂੰ ਆਪਾਂ ਫੋਰਸਫੁਲੀ ਨਹੀਂ ਕਵਾਂਗੇ। ਸੋ ਆਪਣੇ ਕਰਮਾਂ ਨੂੰ ਦੂਸ਼ਿਤ ਨਾ ਕਰੀਏ, ਪੈਸੇ ਦੇ ਪਿੱਛੇ ਨਾ ਭੱਜੀਏ, ਪੈਸਾ ਓਨਾ ਹੀ ਕਮਾਈਏ ਜਿੰਨਾ ਕਿ ਸਾਡੀਆਂ ਲੋੜਾਂ ਪੂਰੀਆਂ ਹੋ ਸਕਣ, ਕਿਉਂਕਿ ਲੋੜਾਂ ਵੀ ਅਸੀਂ ਬੇਹਯਾ ਜ਼ਿਆਦਾ ਕਰ ਲਈਆਂ ਹੋਈਆਂ ਨੇ। ਜੋ ਬਿਲਕੁਲ ਹੀ ਬੇਵਜ੍ਹਾ ਲੋੜਾਂ ਹਨ, ਅਸੀਂ ਉਹ ਅਪਣਾ ਲਈਆਂ ਹਨ। ਕੁਦਰਤ ਦਾ ਅਸੀਂ ਬਹੁਤ ਹੀ ਜ਼ਿਆਦਾ ਘਾਣ ਕਰ ਦਿੱਤਾ ਹੈ। ਪਹਿਲਾਂ ਇੱਕ ਘਰ ਦੇ ਵਿੱਚ ਦੋ ਤੋਂ ਤਿੰਨ ਰੁੱਖ ਤਾਂ ਮਾਮੂਲੀ ਹੁੰਦੇ ਸਨ, ਹੁਣ ਇੱਕ ਪਿੰਡ ਦੇ ਵਿੱਚ ਦੋ ਤੋਂ ਚਾਰ ਰੁੱਖ ਤੁਹਾਨੂੰ ਮਿਲਣਗੇ। ਕੁਦਰਤ ਦਾ
ਅਸੀਂ ਕਿਸ ਹੱਦ ਤੱਕ ਘਾਣ ਕਰ ਦਿੱਤਾ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਜ਼ਿਆਦਾ ਨਾ ਲੰਬੀ ਹੋਵੇ, ਇਸ ਲਈ ਮੈਂ ਇੱਥੇ ਹੀ ਫਤਿਹ ਬੁਲਾਉਂਦਾ ਹਾਂ। ਜੇ ਕੋਈ ਗਲਤੀ ਹੋਈ ਹੋਵੇ ਤਾਂ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।